ਫਰਦਾਸਵਾਲ ਦਾ ਤੁਸੋਕੀਲਾ ਜਿਵੇਂ ਚਾਰ ਜਿਹੜੇ ਸਾਫਾ ਬੰਦ ਤੁਸੀਂ ਜਿਹੜਾ ਸੁਨੀਲ ਸਿੰਘ ਬਾਦਲ ਦਾ ਕੀਰ ਰਚਨਾ ਪੱਤਰ ਨੂੰ ਆਪਣਾ ਸਪਸ਼ਟੀਕਰਨ ਬਣਾ ਕੇ ਦੇ ਕੇ ਗਏ ਕਿਸੇ ਵੀ ਉਸੇ ਅਧਾਰ ਤੇ ਸਪਸ਼ਟੀਕਰਨ ਦੇ ਕੇ ਗਏ ਤੁਹਾਨੂੰ ਪਸਾ ਦਿਖਿਆ ਪਾਜੀ ਮੈਂ ਇੱਕ ਬੇਨਤੀ ਕਰਦੇ ਹਾਂ ਜੀ ਤੁਸੀਂ ਕੇਸਦਾਰ ਤੇ ਆਏ ਹੋ ਤੁਸੀਂ ਮੈਂ ਗੁੱਸਾ ਨਾ ਕਰ ਦਿਓ ਕੋਈ ਨਾ ਮੈਨੂੰ ਮਿਸ ਅੰਡਰਸਟੈਂਡ ਕਰ ਲਿਓ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ ਕਿਸੇ ਦੀ ਕਿੰਨੀ ਆਸਥਾ ਹੈ ਉਹਦੇ ਬਾਰੇ ਦਾਸ ਕੀ ਕਹਿ ਸਕਦਾ ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪ ਘਰੇ ਛੱਡ ਕੇ ਆਇਓ ਟਹਿ ਕੇ ਆਇਓ ਢੇਰੀ ਹੋ ਕੇ ਆਇਓ ਗੁਰੂ ਸਾਹਿਬ ਜਾਨੀ ਜਾਨ ਨੇ ਇਥੇ ਦੇ ਵੱਧ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰਥਨ ਇਸ ਲਈ ਮੁਦਾਸ ਦੀ ਕੋਈ ਅਪੀਲ ਨਹੀਂ ਅਈ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ ਨਾ ਚੀਜ਼ ਇਨਸਾਨ ਗੁਰੂ ਘਰ ਦੇ ਗੋਲੇ ਗੁਰੂ ਘਰ ਦੇ ਕੂਕਰ ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਮੇਰਾ ਮੈਂ ਤਾਂ ਆਪਦੀ ਗੱਲ ਕਰ ਸਕਦਾ ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਮੰਨ ਨਹੀਂ ਨਾ ਮੰਨਣੀ ਜੀ ਕੇ ਮਾਲਕ ਤਾਂ ਜਾਣਦਾ ਹੀ ਆ ਨਾ ਜੀ ਮਾਲਕ ਤਾਂ ਲ ਘੋਲਣਗੇ ਇਹ ਤਾਂ ਉਹ ਅਕਸ਼ਰੇ ਆ ਮਸ਼ੀਨਾ ਆ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ ਤੇ ਕਾਹ ਦੀ ਚੱਕਰਾਂ 'ਚ ਤੁਸੀਂ ਐਵੇਂ ਦੁਨੀਆਵੀ ਖੇਡ 'ਚ ਪਏ ਦਾਸ ਆ ਜਿੱਥੇ ਗੁਰੂ ਦੇ ਚਰਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪੱਕੇ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾ ਚ ਨਤਮਸਤ ਹੋ ਕੇ ਚਰਨ ਪਰਚ ਕੇ ਦਾਸ ਅਜ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ ਬੇਨਤੀ ਹੈ ਅਰਜੋਈ ਹੈ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾ ਚ ਅਰਦਾਸ ਦੇ ਰੂਪ ਚ ਵੀ ਜਿੰਨੀ ਸੋਚੀ ਆ ਤੇ ਲਿਖਤੀ ਤੌਰ ਤੇ ਵੀ ਦਾਸ ਅਟਹਾਜਰ ਹੋ ਕੇ ਦੇਖੇ ਚਲਿਓ। ਜੀ ਕਿ ਕਿੰਨੀ ਵਾਰ ਫੋਨ ਮੈਨ ਕਰਨਾ ਹੈ। ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨੀਆ ਵੀ ਅਹੀ ਦੁਨੀਆ ਵੀ ਜੀ ਆ। ਠੀਕ ਹੈ ਜੀ ਇਹ ਜਿਹੜੀਆਂ ਵਜੀਰੀਆਂ ਬਜੂਰੀਆਂ ਉਹ ਕੋਈ ਸਾਡੀ ਲਿਆਕਤ ਨਹੀਂ। ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲਦੀ ਹੈ। ਔਰ ਅਸੀਂ ਖਿੰਖਿਨ ਭੁੱਲਣਹਾਰ ਨਿਮਾਣਿਆਂ ਨਾ ਚੀਜ਼ਾਂ ਗੁਨੇਕਾਰਾਂ ਨੂਨ ਹਰਾਮੀ ਆ ਔਰ ਦਾਸ ਸ੍ਰੀ ਅਕਾਲ ਤੱਕ ਸਾਹਿਬ ਨੂੰ ਧੰਨ ਤਨ ਸੇਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਬੇਨਤੀ ਪ੍ਰਯਾਦ ਰੱਖਤੀ ਆ ਕੋਈ ਦਲੀਲ ਨਹੀਂ ਠੀਕ ਹੈ ਜੀ ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਸੱਚੇ ਪਾਤਸ਼ਾਹ ਸਮਰੱਥ ਨੇ ਔਰ ਸੱਚੇ ਪਾਤਸ਼ਾਹ ਦੇ ਤਖਤੋਂ ਸੱਚੇ ਪਾਤਸ਼ਾਹ ਜੀ ਦੇ ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ ਝਾੜੂ ਪਰਦਾ ਹੋਣ ਦੇ ਨਾਤੇ ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾ ਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਹ ਕਰਦੇ ਇਹੀ ਦਾਸ ਦਾ ਸਪਸ਼ਟੀਕਰਨ ਇਹੀ ਦਾਸ ਦੀ ਅਰਜ਼ੋਈ ਹੈ ਇਹੀ ਦਾਸ ਦੀ ਬੇਨਤੀ ਸਰ ਰਿਕਰ ਜੀ ਇੱਕ ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਨੇ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ ਸੀ ਜੀ ਅਕਾਲੀ ਦਰ ਪੰਜਾਬ ਦੁਆਰਾ ਸਟੈਂਡ ਲੈਕ ਤੋਂ ਜੱਦੀ ਕਰਦੇ ਨੂੰ ਦੇਖੋ ਆਖੇ ਜੀ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ ਦਾਸ ਹੁਣ ਕਿੱਥੇ ਦਾਸ ਹਨhar ਨਾ ਚੀਜ਼ ਇਨਸਾਨ ਹੈ ਗੁਰੂ ਦੇ ਦਰ ਤੇ ਆਇਆ ਰੱਬ ਤੁੰਤਨ ਸ਼੍ਰੀ ਗੁਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਆਸਤੇ ਆਏ ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ ਮੇਰੇ ਨਾਲ ਸੱਚੀ ਗੱਲ ਕਰਨੀ ਬਾਹਰ ਕਰ ਲਿਓ ਮੈਂ ਉਹ ਸਿਆਸੀ ਗੱਲ ਬਾਤ ਕਰਨੀ ਫੋਟੋ ਕਰਨੀ ਹੈ ਵਿਕਰਨ ਜੀ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਮਨ ਚਾਚਾ ਦਾ ਪੱਤਰ ਸੌਂਪਿਆ ਜਦੋਂ ਸਪਸ਼ਟੀਕਰਨ ਕਾਲਤਕ ਸਾਹਿਬ ਨੂੰ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ ਬਾਕੀ ਤੁਹਾਡੇ ਦੇ ਵੱਲੋਂ ਬਾਕੀ ਤੁਹਾਡੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ ਪਹਿਲਾਂ ਇਹ ਕਾਗੀ ਪਾਈ ਚੱਲੇ ਕਰੂਰੇ ਪਾਸਾ ਆ ਜਾਵੇ ਔਰ ਕਾਲਤਕ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣੀ ਹੈ ਕਰਨ ਕਿ ਇਹ ਕਾਲਤਕ ਸਾਹਿਬ ਨੂੰ ਦੀਸੀ ਦਿੱਤੀ ਜਾ ਰਹੀ ਹੈ ਕੋਈ ਗੱਲ ਕਿਸੇ ਦੇ ਬਾਰੇ ਕੋਈ ਚੁੱਪ ਨਹੀਂ ਕਰਨੀ ਨਹੀਂ ਤੁਸੀਂ ਆਪ ਹੀ ਜਦੋਂ ਨਾਲ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਆਪ ਕੋ ਆ ਕੇ ਸਹੀ ਖਵਾਉਂਦਾ ਮੰਦਿਰ ਸਾਹਿਬ ਨੇ ਇੱਥੇ ਫੋਟੋ ਕਰਾਉਂਦਾ ਤੁਹਾਡੇ ਤੇ ਗੁਰੂ ਖਵਾਉਂਦਾ ਫੋਟੋ ਬਾਕੀ ਬਾਕੀ ਤੁਹਾਨੂੰ